ਮਨ ਕਹਿੰਦਾ ਹੈ ਕਿ ਇੱਕ ਗੁਰਸਿੱਖ ਆਪਣਾ ਸ਼ਿੰਗਾਰ ਨਹੀਂ ਕਰ ਸਕਦਾ ਜੈਸਾ ਸ਼ਿੰਗਾਰ ਇੱਕ ਗੁਰਸਿੱਖ ਕਰ ਸਕਦਾ ਦੁਨੀਆ ਦੇ ਉੱਤੇ ਹੋਰ ਕੋਈ ਨਹੀਂ ਕਰ ਸਕਦਾ ਸਭ ਤੋਂ ਪਹਿਲਾ ਸ਼ਿੰਗਾਰ ਹੈ ਮਨ ਦਾ ਜੋ ਗੁਰਬਾਣੀ ਦੇ ਨਾਲ ਕੀਤਾ ਜਾਂਦਾ ਹੈ ਮਤ ਵਿੱਚ ਰਤਨ جواਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਕਿ ਇੱਕ ਗੁਰੂ ਨਾਲ ਜੁੜੇ ਹੋਏ ਗੁਰਸਿੱਖ ਦੇ ਮਨ ਦੇ ਅੰਦਰ ਹੀਰੇ ਜਵਾਹਰਾਤਾਂ ਨਾਲੋਂ ਵੀ ਮਹਿੰਗੇ ਰਤਨ ਪ੍ਰਗਟ ਹੋ ਜਾਂਦੇ ਨੇ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਏ ਜਿਨ੍ਹਾਂ ਦਾ ਮੁੱਲ ਪੈਸਿਆਂ ਦੇ ਵਿੱਚ ਨਹੀਂ ਤੋਲਿਆ ਜਾ ਸਕਦਾ ਉਹਦਾ ਜੀਵਨ ਉਹਦੇ ਕਰਮ ਉਹਦਾ ਕਿਰਦਾਰ ਉਹਦੀ ਸੋਚ ਤੇ ਉਹਦੇ ਬੋਲ ਸਾਰਾ ਕੁਝ ਉੱਚਾ ਹੋ ਜਾਂਦਾ ਏ ਸਾਡਾ ਤਾਂ ਸਾਰਾ ਇਤਿਹਾਸ ਹੀ ਉੱਚੇ ਜੀਵਨ ਵਾਲੇ ਸੂਰਬੀਰਾਂ ਨਾਲ ਭਰਿਆ ਹੋਇਆ ਏ ਜਿਨ੍ਹਾਂ ਨੇ ਆਪਣੇ ਮਨ ਦਾ ਸ਼ਿੰਗਾਰ ਗੁਰਬਾਣੀ ਦੇ ਨਾਲ ਕੀਤਾ ਸੀ ਦੂਜਾ ਸ਼ਿੰਗਾਰ ਇੱਕ ਗੁਰਸੇ ਕਰਦਾ ਆਪਣੇ ਤਨ ਦਾ ਤੇ ਸ਼ਿੰਗਾਰ ਪੰਜਾਂ ਕਕਾਰਾਂ ਰਾਹੀਂ ਹੁੰਦਾ ਏ ਸ਼ਿੰਗਾਰ ਕਰਨਾ ਤਾਂ ਐਸਾ ਕਰੋ ਜਿਸ ਦੇ ਨਾਲ ਤੁਸੀਂ ਗੁਰੂ ਦੇ ਤੇ ਗੁਰੂ ਤੁਹਾਡਾ ਹੋ ਜੇ ਸ਼ਿੰਗਾਰ ਕਰਨਾ ਤਾਂ ਐਸਾ ਕਰੋ ਜਿਸ ਦੇ ਨਾਲ ਤੁਹਾਡੀ ਅਡਰੀ ਹੋਂਦ ਦੁਨੀਆਂ ਦੇ ਉੱਤੇ ਪ੍ਰਗਟ ਹੋਵੇ ਦਾ ਖਾਲਸਾ ਵਾਸ ਨੋਟ ਕ੍ਰੀਏਟਿਡ ਟੂ ਫਿਟ ਇਨ ਦਾ ਖਾਲਸਾ ਵਾਸ ਕ੍ਰੀਏਟਿਡ ਟੂ ਸਟੈਂਡ ਆਊਟ ਓ ਯਾਰੋ ਇਹ ਦੁਨੀਆਂ ਵਾਲੇ ਸ਼ਿੰਗਾਰ ਤਾਂ ਦਸਾਂ 20 ਸਾਲਾਂ ਦੇ ਵਿੱਚ ਬਦਲ ਜਾਂਦੇ